ਮਜੀਠੀਆ Drug ਮਾਮਲੇ ਦੇ ਵਿੱਚ ਨਵਾਂ ਮੋੜ ਆ ਚੁੱਕਿਆ ਹੈ ਔਰ ਇਸੇ ਦੇ ਚੱਲਦੇ ਐਸਆਈਟੀ ਪੁਨਰਗਠਨ ਕੀਤੀ ਗਈ ਹੈ, ਯਾਨੀ ਕਿ ਐਸਆਈਟੀ ਦੇ ਵਿੱਚ ਦੁਬਾਰਾ ਤਬਦੀਲੀਆਂ ਨਜ਼ਰ ਆਈਆਂ ਨੇ, ਜਿੱਥੇ ਇੱਕ ਪਾਸੇ ਤਾਂ ਮੁਖਵਿੰਦਰ ਸਿੰਘ ਛੀਨਾ ਜਿਹੜੇ ਨੇ ਉਹ ਇਕੱਤੀ ਤਰੀਕ ਨੂੰ ਸੇਵਾ ਮੁਕਤ ਹੋ ਜਾਂਦੇ ਨੇ, ਲੰਘੇ ਸਾਲ ਦੀ ਆਖਰੀ ਤਰੀਕ ਨੂੰ ਸੇਵਾ ਮੁਕਤ ਹੁੰਦੇ ਨੇ, ਤੇ ਇੱਕ ਜਨਵਰੀ ਵੀਹ ਸੌ ਚੌਵੀ ਤੋਂ ਬਾਅਦ ਹੁਣ ਇਹ ਐਲਾਨ ਕਰ ਦਿੱਤਾ ਗਿਆ ਹੈ ਕਿ ਐਸਆਈਟੀ ਦੇ ਜਿਹੜੇ ਨਵੇਂ ਮੁਖੀ ਹੋਣਗੇ ਉਹ ਡੀਆਈਜੀ ਹਰਚਰਨ ਭੁੱਲਰ ਹੋਣਗੇ। ਡੀਆਈਜੀ ਹਰਚਰਨ ਭੁੱਲਰ ਨੂੰ ਐਸਆਈਟੀ ਦੀ ਅਗਵਾਈ ਜਿਹੜੀ ਹੈ ਉਹ ਸੌਂਪੀ ਗਈ ਹੈ ਔਰ ਇੱਥੋਂ ਹੀ ਨਹੀਂ ਸਗੋਂ ਐਸਆਈਟੀ ਦੇ ਵਿੱਚ ਵੀ ਫੇਰਬਦਲ ਦੇਖਣ ਨੂੰ ਮਿਲੇ ਨੇ। ਦੱਸ ਦਈਏ ਕਿ ਹਰਚਰਨ ਭੁੱਲਰ ਬਤੌਰ ਡੀਆਈਜੀ ਪਟਿਆਲੇ ਦੇ ਵਿੱਚ ਤਾਇਨਾਤ ਹੋਏ ਨੇ, ਲੰਘੇ ਦਿਨ ਹੀ ਤਾਇਨਾਤੀ ਹੁੰਦੀ ਹੈ ਔਰ ਲੰਘੇ ਦਿਨ ਹੀ ਉਹਨਾਂ ਨੂੰ ਐਸਆਈਟੀ ਦਾ ਚਾਰਜ ਮਿਲ ਜਾਂਦਾ ਹੈ। ਔਰ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਐਸਆਈਟੀ ਦੇ ਅੰਦਰ ਜਿਹੜੇ ਪਟਿਆਲੇ ਦੇ ਐਸਐਸਪੀ ਵਰੁਣ ਸ਼ਰਮਾ ਨੇ ਔਰ ਧੂਰੀ ਤੋਂ ਐਸਪੀ ਯੋਗੇਸ਼ ਸ਼ਰਮਾ ਨੂੰ ਇਸ ਐਸਆਈਟੀ ਦਾ ਮੈਂਬਰ ਬਣਾ ਦਿੱਤਾ ਗਿਆ, ਉਹਨਾਂ ਦੀ ਸ਼ਮੂਲੀਅਤ ਜਿਹੜੀ ਇਸ ਵਿੱਚ ਕਰ ਦਿੱਤੀ ਗਈ ਹੈ। ਇੱਕ ਪਾਸੇ ਤਾਂ ਹਰਚਰਨ ਭੁੱਲਰ ਨੇ ਜਿਹੜੇ ਕਿ ਡੀਆਈਜੀ ਨੇ ਔਰ ਨਵੀਂ ਨਵੀਂ ਤਾਇਨਾਤੀ ਪਟਿਆਲੇ ਦੇ ਵਿੱਚ ਹੋਈ ਹੈ, ਦੂਜੇ ਪਾਸੇ ਪਟਿਆਲੇ ਦੇ ਹੀ ਐਸਐਸਪੀ ਵਰੁਣ ਸ਼ਰਮਾ ਜਿਹੜੇ ਕਾਫੀ ਸੁਰਖੀਆਂ 'ਚ ਰਹਿੰਦੇ ਨੇ, ਲਗਾਤਾਰ ਐਕਸ਼ਨ 'ਚ ਰਹਿੰਦੇ ਨੇ, ਉਹਨਾਂ ਦੇ ਉਹਨਾਂ ਨੂੰ ਵੀ ਐਸਆਈਟੀ ਦੇ ਵਿੱਚ ਸ਼ਾਮਿਲ ਕਰ ਲਿਆ ਗਿਆ। ਔਰ ਦੂਜੇ ਪਾਸੇ ਧੂਰੀ ਤੋਂ ਐਸਪੀ ਨੇ ਯੋਗੇਸ਼ ਸ਼ਰਮਾ, ਉਹਨਾਂ ਨੂੰ ਵੀ ਐਸਆਈਟੀ ਦੇ ਵਿੱਚ ਸ਼ਾਮਿਲ ਕੀਤਾ ਗਿਆ। ਇਹਨਾਂ ਤਿੰਨਾਂ ਨੂੰ ਮੁੱਖ ਤੌਰ ਦੇ ਉੱਤੇ ਐਸਆਈਟੀ ਦੇ ਵਿੱਚ ਲਿਆਂਦਾ ਗਿਆ। ਇੱਕ ਪਾਸੇ ਤੇ ਜਿੱਥੇ ਮੁਖਵਿੰਦਰ ਸਿੰਘ ਛੀਨਾ ਜਿਹੜੇ ਕਿ ਏਡੀਜੀਪੀ ਸੀ, ਸਾਬਕਾ ਹੋ ਚੁੱਕੇ ਨੇ, ਉਹਨਾਂ ਦਾ ਉਹ ਉਹਨਾਂ ਦੀ ਸੇਵਾ ਮੁਕਤੀ ਹੋ ਚੁੱਕੀ ਹੈ, ਰਿਟਾਇਰ ਹੋ ਚੁੱਕੇ ਨੇ ਉਹ, ਤੇ ਉਹਨਾਂ ਦੀ ਰਿਟਾਇਰਮੈਂਟ ਤੋਂ ਬਾਅਦ, ਸੇਵਾ ਮੁਕਤੀ ਤੋਂ ਬਾਅਦ ਜਦੋਂ ਆਪਣਾ ਚਾਰਜ ਛੱਡਦੇ ਨੇ ਤੇ ਦੂਜੇ ਪਾਸੇ ਐਸਆਈਟੀ ਦੀ ਅਗਵਾਈ ਦਾ ਚਾਰਜ ਹਰਚਰਨ ਭੁੱਲਰ ਨੂੰ ਦੇ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪਟਿਆਲੇ ਦੇ ਵਿੱਚ ਹਰਚਰਨ ਭੁੱਲਰ ਐਸਐਸਪੀ ਵਜੋਂ ਵੀ ਤਾਇਨਾਤ ਰਹਿ ਚੁੱਕੇ ਨੇ ਔਰ ਹੁਣ ਡੀਆਈਜੀ ਦਾ ਅਹੁਦਾ ਪਟਿਆਲੇ ਦੇ ਵਿੱਚ ਸਾਂਭ ਰਹੇ ਨੇ। ਹਰਚਰਨ ਭੁੱਲਰ ਲੰਘੇ ਦਿਨ ਹੀ ਤਾਇਨਾਤ ਹੁੰਦੇ ਨੇ ਔਰ ਤਾਇਨਾਤੀ ਤੋਂ ਬਾਅਦ ਹੀ ਐਸਆਈਟੀ ਦਾ ਚਾਰਜ ਜਿਹੜਾ ਉਹ ਸੌਂਪ ਦਿੱਤਾ ਜਾਂਦਾ। ਪੰਜਾਬ ਸਰਕਾਰ ਵੀ ਇੱਕ ਪਾਸੇ ਐਕਸ਼ਨ ਦੇ ਵਿੱਚ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ Drug ਮਾਮਲਾ ਹੈ ਉਹ ਦੋ ਹਜ਼ਾਰ ਇੱਕੀ ਦੇ ਵਿੱਚ ਕੇਸ ਦਰਜ ਹੁੰਦਾ ਤੇ ਉਸ ਤੋਂ ਬਾਅਦ ਇਹ ਮਾਮਲਾ ਉਸੇ ਤਰ੍ਹਾਂ ਚੱਲਦਾ ਆ ਰਿਹਾ ਹੁੰਦਾ। ਹੈਰਾਨੀ ਦੀ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਮੁਖਵਿੰਦਰ ਸਿੰਘ ਛੀਨਾ ਜਿਹੜੇ ਕਿ ਸਾਬਕਾ ਏਡੀਜੀਪੀ ਹਾਲ ਹੀ ਦੇ ਵਿੱਚ ਰਿਟਾਇਰ ਹੋਏ ਨੇ, ਉਹਨਾਂ ਦੇ ਵੱਲੋਂ ਜਿਹੜਾ ਉਹਨਾਂ ਨੇ ਅੱਠ ਮਹੀਨੇ ਤੱਕ ਇਹ ਚਾਰਜ ਸਾਂਭਿਆ ਸੀ, ਉਸ ਦੌਰਾਨ ਉਹਨਾਂ ਵੱਲੋਂ ਅੱਠ ਮਹੀਨੇ ਦੇ ਵਿੱਚ ਇੱਕ ਵਾਰ ਵੀ ਸੰਮਨ ਨਹੀਂ ਭੇਜੇ ਗਏ ਸੀ। ਪਰ ਆਖਰ ਸਮਾਂ ਆਉਂਦੇ ਆਉਂਦੇ ਜਦੋਂ ਸੇਵਾ ਮੁਕਤੀ ਦਾ ਸਮਾਂ ਨਜ਼ਦੀਕ ਸੀਗਾ ਔਰ ਨਾਲ ਦੀ ਨਾਲ ਜਦੋਂ ਕਿ ਵਿਵਾਦ ਜ਼ਿਆਦਾ ਭਖਣ ਲੱਗ ਗਿਆ ਹਾਲ ਹੀ ਦੇ ਦਿਨਾਂ ਦੇ ਵਿੱਚ, ਉਦੋਂ ਹੀ ਸੰਮਨ ਜਿਹੜੇ ਨੇ ਉਹ ਭੇਜੇ ਗਏ ਨੇ। ਸਭ ਤੋਂ ਪਹਿਲਾਂ ਬਾਰਾਂ ਦਸੰਬਰ ਨੂੰ ਸੰਮਨ ਭੇਜਿਆ ਗਿਆ, ਉਸ ਤੋਂ ਬਾਅਦ ਦੁਬਾਰਾ ਸੰਮਨ ਪੱਚੀ ਦਸੰਬਰ ਤੱਕ ਆਉਂਦੇ ਆਉਂਦੇ ਦੇਖਣ ਨੂੰ ਮਿਲਿਆ। ਪੱਚੀ ਦਸੰਬਰ ਤੋਂ ਬਾਅਦ ਦੁਬਾਰਾ ਸਤਾਈ ਦਸੰਬਰ ਤੋਂ ਬਾਅਦ ਇਕੱਤੀ ਦਸੰਬਰ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਐਸਆਈਟੀ ਦੇ ਸਾਹਮਣੇ ਪੇਸ਼ ਹੋਣ ਲਈ ਬੁਲਾ ਲਿਆ ਜਾਂਦਾ। ਇਹਨਾਂ ਦੇ ਵਿੱਚੋਂ ਤਿੰਨ ਸਮਨਸ ਦੇ ਉੱਤੇ ਬਿਕਰਮ ਮਜੀਠੀਆ ਪੇਸ਼ ਹੁੰਦੇ ਨੇ, ਵੱਖ-ਵੱਖ ਪੇਸ਼ੀਆਂ ਦੇ ਉੱਤੇ ਉਹਨਾਂ ਦੇ ਨਾਲ ਪੁੱਛ ਪੜਤਾਲ ਹੁੰਦੀ ਹੈ। ਹਾਲਾਂਕਿ ਆਖਰੀ ਪੇਸ਼ੀ ਦੌਰਾਨ ਚਾਰ ਘੰਟੇ ਪੁੱਛ ਪੜਤਾਲ ਹੁੰਦੀ ਹੈ ਤੇ ਉਸ ਤੋਂ ਬਾਅਦ ਉਸ ਤੋਂ ਅਗਲੇ ਦਿਨ ਹੀ ਮੁਖਵਿੰਦਰ ਸਿੰਘ ਛੀਨਾ ਜਿਹੜੇ ਨੇ ਉਹ ਸੇਵਾ ਮੁਕਤ ਹੋ ਜਾਂਦੇ। ਸੇਵਾ ਮੁਕਤੀ ਤੋਂ ਬਾਅਦ ਚਾਰਜ ਹੁਣ ਐਸਆਈਟੀ ਦਾ ਹਰਚਰਨ ਭੁੱਲਰ ਡੀਆਈਜੀ ਨੂੰ ਸੌਂਪ ਦਿੱਤਾ ਗਿਆ। ਹਾਲ ਹੀ ਦੇ ਵਿੱਚ ਪਟਿਆਲੇ 'ਚ ਤੈਨਾਤੀ ਹੋਈ ਹੈ, ਪਰ ਬਿਕਰਮ ਮਜੀਠੀਆ ਦਾ ਭਵਿੱਖ ਕੀ ਕਹਿੰਦਾ ਆ, ਹੁਣ ਇਹ ਨਵੀਂ ਤੈਨਾਤੀ ਤੇ ਨਿਰਭਰ ਕਰਦਾ, ਕਿਉਂਕਿ ਇੱਕ ਪਾਸੇ ਤਾਂ ਡੀਆਈਜੀ ਹਰਚਰਨ ਭੁੱਲਰ ਨੇ ਜਿਹੜੇ ਕਿ ਐਸਆਈਟੀ ਦੀ ਅਗਵਾਈ ਕਰ ਰਹੇ ਨੇ, ਉਹਨਾਂ ਦੇ ਨਾਲ ਪਟਿਆਲੇ ਦੇ ਐਸਐਸਪੀ ਵਰੁਣ ਸ਼ਰਮਾ ਨੇ ਔਰ ਨਾਲ ਦੀ ਨਾਲ ਹੀ ਧੂਰੀ ਦੇ ਐਸਪੀ ਯੋਗੇਸ਼ ਸ਼ਰਮਾ ਐਸਆਈਟੀ ਦੇ ਵਿੱਚ ਸ਼ਾਮਿਲ ਹੋਏ ਨੇ ਔਰ ਐਸਆਈਟੀ ਦੀ ਨਿਗਰਾਨੀ ਜਿਹੜੀ ਹੈ ਉਹ ਹਰਚਰਨ ਭੁੱਲਰ ਕਰ ਰਹੇ ਨੇ, ਜਿਹੜੇ ਨਵੇਂ ਡੀਆਈਜੀ ਪਟਿਆਲੇ ਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ ਵੇਖਣ ਦੀ ਗੱਲ ਹੈ, ਕਿਉਂਕਿ ਹੁਣ ਇੱਕ ਪਾਸੇ ਸਰਕਾਰ ਵੀ ਸਖਤ ਹੈ ਔਰ ਨਾਲ ਦੀ ਨਾਲ ਸਮਨਸ ਦੀ ਮਿਆਦ ਵੀ ਜਿਹੜੀ ਆ ਵੱਧ ਗਈ ਹੈ, ਸਮਨਾਂ ਦੀ ਮਿਆਦ ਵਧਾ ਦਿੱਤੀ ਗਈ ਹੈ। ਹੋ ਸਕਦਾ ਹੈ ਕਿ ਨਵੇਂ ਸਾਲ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਦੁਬਾਰਾ ਸਮਨ ਭੇਜਿਆ ਜਾਵੇ ਜਾਂ ਫਿਰ ਮੁਸ਼ਕਲਾਂ ਬਿਕਰਮ ਸਿੰਘ ਮਜੀਠੀਆ ਦੀਆਂ ਹੋਰ ਵੱਧ ਜਾਣ, ਇਹ ਵੀ ਕੋਈ ਨਹੀਂ ਕਹਿ ਸਕਦਾ। ਆਉਣ ਵਾਲਾ ਸਮਾਂ ਜੋ ਕੁਝ ਵੀ ਲਿਆਵੇਗਾ ਤੁਹਾਡੇ ਸਾਹਮਣੇ ਰੱਖਦੇ ਰਵਾਂਗੇ, ਪਰ ਅਜੇ ਤੱਕ ਇਹੀ ਜਾਣਕਾਰੀ ਬਿਕਰਮ ਸਿੰਘ ਮਜੀਠੀਆ Drug ਮਾਮਲੇ ਦੇ ਵਿੱਚ। ਤੁਸੀਂ ਬਣੇ ਰਹੋ Oneindia Punjabi ਤੇ।
Subscribe to One India channel and never miss an update.